ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਹੈ ਸਾਰੇ ਭਰਾਵਾਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੀ ਹੋਵੋਗੇ। ਪਿੱਛੇ ਮੇਰੇ ਜਿਹੜੀ ਤੁਸੀਂ ਕਣਕ ਦੇਖ ਰਹੇ ਹੋ, ਇਹ ਆਪਣੀ ਅਠਾਈ ਇਕਵੰਜਾ ਵੈਰਾਈਟੀ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਉਹ ਕਣਕ ਹੈ ਜਿਹੜੀ ਦੇ ਵਿੱਚ ਪਹਿਲਾਂ ਆਪਾਂ ਪੀਆਰ ਝੋਨਾ ਲਾਇਆ ਜਿਹੜੇ ਖੇਤ ਦੇ ਵਿੱਚ, ਉਸ ਤੋਂ ਬਾਅਦ ਚਾਰੇ ਵਾਲੀ ਮੱਕੀ ਬੀਜੀ ਸੀ ਤੇ ਉਹ ਮੱਕੀ ਵੱਢਣ ਤੋਂ ਬਾਅਦ ਆਪਾਂ ਆਹ ਕਣਕ ਬੀਜੀ ਹੈ। ਦੇਖ ਸਕਦੇ ਹੋ, ਬਹੁਤ ਸੋਹਣੀ ਫੋਟ ਕਰੀ ਹੈ ਇਹਨੇ ਤੇ ਬਹੁਤ ਹੀ ਵਧੀਆ ਗਰੋਥ ਇਹਦੀ ਹਾਲ ਦੀ ਘੜੀ ਹੈਗੀ ਹੈ। ਇਸ ਟਾਈਮ ਤੱਕ ਕੰਡੀਸ਼ਨ ਇਹਦੀ ਬਹੁਤ ਹੀ ਸੋਹਣੀ ਹੈ। ਇਹਨੂੰ ਆਪਾਂ ਹਜੇ ਤੱਕ ਇੱਕ ਪਾਣੀ ਲਾਇਆ, ਦੂਜੇ ਪਾਣੀ ਦੀ ਇਹਨੂੰ ਤਿਆਰੀ ਹੈ। ਤੇ ਦੇਖੋ, ਆਪਾਂ ਪਹੁੰਚੇ ਆਂ ਆਪਣੇ ਇਸ ਖੇਤ ਤੇ ਇੱਥੇ ਇੱਕ ਸਮੱਸਿਆ ਹੋ ਗਈ। ਇਹ ਮੋਟਰ ਚੱਲੀ ਨਹੀਂ ਆਪਣੀ, ਚੱਲਦੀ ਬੰਦ ਕਰੀ ਸੀ। ਲਾਈਟ ਹਜੇ ਤਾਈਂ ਆਈ ਨਹੀਂ, ਉਹਦੇ ਇੰਤਜ਼ਾਰ 'ਚ ਹੈ। ਆਪਣਾ ਜਿਹੜਾ ਏਰੀਆ ਦਾ ਸਿਸਟਮ ਹੈ ਤਾਂ ਇੱਥੇ ਲੈਸ ਲਾਈਟ ਹੈ ਜਿਹੜੀ ਫਿਕਸ ਟਾਈਮ ਦੇ ਹਿਸਾਬ ਨਾਲ ਹੀ ਆਉਂਦੀ ਹੈ। ਛੇ ਘੰਟੇ ਲਾਈਟ ਮਿਲਦੀ ਹੈ ਆਪਾਂ ਨੂੰ ਡੇਲੀ ਦੀ। ਉਹ ਕੁਝ ਫਾਲਟ ਹੋਣ ਕਰਕੇ ਧੁੰਦ ਪੈਂਦੀ ਹੈ, ਪਾਣੀ ਸੀਗਾ ਕੋਈ ਦਰਖਤ ਨਾਲ ਲੱਗਣ ਕਾਰਨ ਤੇ ਲਾਈਟ ਹੋ ਗਈ ਫਾਲਟ, ਹਜੇ ਤੱਕ ਲਾਈਟ ਆਈ ਨਹੀਂ। ਆਪਾਂ ਖੜੇ ਆ ਇੰਤਜ਼ਾਰ 'ਚ, ਲਾਈਟ ਆ ਜੇ ਫਿਰ ਇਹਦਾ ਟੈਸਟਿੰਗ ਕਰਾਂਗੇ ਵੀ ਕੀ ਗੜਬੜ ਹੈ ਤੇ ਮੋਟਰ ਤੇ ਕਿਉਂ ਨਹੀਂ ਚੱਲੀ ਇਹ। ਆਪਾਂ ਨੂੰ ਬੰਦਿਆਂ ਨੇ ਘਰੇ ਜਾ ਕੇ ਦੱਸਿਆ ਵੀ ਉਹ ਮੋਟਰ ਆਪਣੀ ਚੱਲੀ ਨਹੀਂ। ਦੇਖਦੇ ਆ ਜੀ ਕੀ ਸਮੱਸਿਆ ਹੋਈ ਹੈ। ਆਹ ਆਪਣੇ ਮੱਕੀ ਵਾਲੇ ਖੇਤ ਦੀ ਕਣਕ ਤੇ ਨਾ ਆਪਾਂ ਨੂੰ ਇਸ ਵਾਰ ਕਣਕ 'ਚ ਇੱਕ ਸਮੱਸਿਆ ਬਹੁਤ ਜ਼ਿਆਦਾ ਆਈ ਹੈ। ਆਹ ਦੇਖੋ, ਆਹ ਵੱਟਾਂ ਦੇ ਨਾਲ ਨਾਲ ਕਣਕ ਬਹੁਤ ਘੱਟ ਉੱਗੀ ਹੈ ਇਸ ਵਾਰ, ਪਤਾ ਨਹੀਂ ਕੀ ਸਮੱਸਿਆ ਹੈ। ਆਪਣੇ ਏਰੀਏ ਦਾ ਪਾਣੀ ਦਾ ਸਿਸਟਮ ਹੈ ਜਿਹੜਾ, ਉਹਦੇ 'ਚ ਆਪਾਂ ਨੂੰ ਕਿਆਰੇ ਛੋਟੇ ਹੀ ਪਾਉਣੇ ਪੈਂਦੇ ਆ ਵਾਹਣਾਂ ਦੇ ਹਿਸਾਬ ਨਾਲ, ਕਿਉਂਕਿ ਜ਼ਿਆਦਾ ਪੱਕੇ ਵਾਹਣ ਹੈ ਨਹੀਂ ਆਪਣੇ। ਆਹ ਦੇਖੋ, ਪਤਾ ਨਹੀਂ ਕੀ ਕਾਰਨ ਰਿਹਾ ਇਹ। ਮੇਰਾ ਜਿੱਥੋਂ ਤੱਕ ਦਿਮਾਗ ਹੈ ਵੀ ਆਪਣੀ ਕਣਕ ਘੱਟ ਉੱਗਣ ਦਾ ਕਾਰਨ ਇਸ ਵਾਰ ਆਪਾਂ ਜਿਹੜੀ ਬਿਜਾਈ ਕਰੀ ਆ ਉਹ ਥੋੜ੍ਹੀ ਜਿਹੀ ਗਿੱਲੇ ਵੱਤ ਕਰੀ ਹੈ, ਮਤਲਬ ਖੇਤ ਜ਼ਿਆਦਾ ਗਿੱਲਾ ਸੀ ਤੇ ਬਿਜਾਈ ਕਰਤੀ ਤੇ ਫਿਰ ਵੱਟਾਂ ਵੀ ਉਸ ਹਿਸਾਬ ਨਾਲ ਹੀ ਪਾਉਣੀਆਂ ਪਈਆਂ। ਥੋੜ੍ਹਾ ਜਿਹਾ ਜ਼ਿਆਦਾ ਗਿੱਲ 'ਚ ਵੱਟ ਪੈ ਗਈ, ਤਾਂ ਕਰਕੇ ਆਪਾਂ ਨੂੰ ਆਹ ਸਮੱਸਿਆ ਆਈ ਹੈ। ਆਹ ਦੇਖੋ, ਇਹ ਕਿਤੇ ਕਿਤੇ ਜ਼ਿਆਦਾ ਆਪਣੀ ਸਾਰੀ ਕਣਕ 'ਚ, ਕਿਤੇ ਕਿਤੇ ਘੱਟ ਹੈ, ਪਤਾ ਨਹੀਂ ਕੀ ਕਾਰਨ ਹੈ। ਬਾਕੀ ਆਲ ਓਵਰ ਕਣਕ ਦੀ ਕੰਡੀਸ਼ਨ ਮਾਲਕ ਦੀ ਕਿਰਪਾ ਨਾਲ ਸੋਹਣੀ ਹੈ। ਆਪਾਂ ਆਪਣੇ ਨਰਮੇ ਵਾਲੇ ਖੇਤ ਦੇ ਵਿੱਚ ਤਿੰਨ ਸੌ ਸਤਾਈ ਵੈਰਾਈਟੀ ਦੇ ਵਿੱਚ ਆਹ ਦੇਖੋ, ਇੱਥੇ ਵੱਟਾਂ ਦੇ ਨਾਲ ਉਗਾਅ ਪੂਰਾ ਹੈ ਕਣਕ ਦਾ, ਕੋਈ ਸਮੱਸਿਆ ਨਹੀਂ, ਦੂਜੇ ਕਿਆਰਾਂ ਦੇ ਬਰਾਬਰ ਹੀ ਸੋਹਣੀ ਗਰੋਥ ਹੋਈ ਜਾਂਦੀ ਹੈ ਕਣਕ ਦੀ। ਤੇ ਮੇਰੇ ਹਿਸਾਬ ਨਾਲ ਤਾਂ ਮੇਨ ਕਾਰਨ ਆਹ ਹੀ ਹੋ ਸਕਦਾ ਹੈ ਵੀ ਆਪਾਂ ਗਿੱਲੇ 'ਚ ਥੋੜ੍ਹੀਆਂ ਜਿਹੀਆਂ ਵੱਟਾਂ ਪਾ ਲੀਆਂ, ਤਾਂ ਕਰਕੇ ਆਪਾਂ ਨੂੰ ਸਮੱਸਿਆ ਆਈ ਹੈ ਵੀ ਵੱਟਾਂ ਦੇ ਨਾਲ ਕਣਕ ਘੱਟ ਉੱਗੀ ਹੈ। ਇਹ ਆਪਣੀ ਤਿੰਨ ਸੌ ਸਤਾਈ ਵੈਰਾਈਟੀ ਹੈ, ਇਹਨੂੰ ਦੋ ਪਾਣੀ ਲੱਗ ਗਏ, ਦੂਜਾ ਪਾਣੀ ਲੱਗੇ ਨੂੰ ਚਾਰ ਪੰਜ ਦਿਨ ਹੋਏ ਹੈ। ਇਹਦੇ ਤੇ ਆਪਾਂ ਦੂਜੀ ਨਿਊਟ੍ਰੀਸ਼ਨ ਦੀ ਸਪਰੇਅ ਕਰਨ ਦੀ ਤਿਆਰੀ ਕਰ ਰਹੇ ਹਾਂ। ਦੂਜੀ ਸਪਰੇਅ ਆਪਾਂ ਇਹਦੇ ਤੇ ਕਰਾਂਗੇ ਦੋ ਕਿਲੋ ਸੌ ਲੀਟਰ ਪਾਣੀ ਦੇ ਵਿੱਚ ਯੂਰੀਆ ਤੇ ਤਿੰਨ ਕਿਲੋ ਵੀ ਪਾ ਸਕਦੇ ਹਾਂ ਆਪਾਂ। ਨਾਲ ਇਹਦੇ ਮੇਜਰ ਸੋਲ ਐਰੀਜ ਕੰਪਨੀ ਦਾ ਜੋ ਆਉਂਦਾ ਉਹ ਆਪਾਂ ਮਿਕਸ ਕਰਕੇ ਤੇ ਹੁਣ ਦੂਜੀ ਆਪਣੀ ਸਾਰੇ ਖੇਤ ਦੇ ਵਿੱਚ ਹੀ ਤਾਕਤ ਵਾਲੀ ਜਿਹੜੀ ਸਪਰੇਅ ਆ ਉਹ ਕਰਾਂਗੇ।
ਲਾਈਟ ਆ ਗਈ ਹੈ ਤੇ ਪਰ ਆਪਣੀ ਮੋਟਰ ਦੇ ਕੋਲੇ ਜਿਹੜਾ ਸਟਾਰਟਰ ਕੋਲੇ ਕਰੰਟ ਨਹੀਂ ਪਹੁੰਚ ਰਿਹਾ। ਇਹਦਾ ਟਰਾਂਸਫਾਰਮ ਮੋਟਰ ਦਾ ਲੱਗਿਆ ਹੋਇਆ ਦੂਰ, ਉੱਥੇ ਜਾ ਕੇ ਚੈੱਕ ਕਰਾਂਗੇ ਵੀ ਕੀ ਸਮੱਸਿਆ ਹੈ, ਕਰੰਟ ਕਿਉਂ ਨਹੀਂ ਆ ਰਿਹਾ ਅੱਗੇ। ਇਹ ਹੈ ਰਾਜਸਥਾਨ ਦੇ ਨਜ਼ਾਰੇ। ਮੋਟਰ ਕਿਤੇ ਹੈ ਤੇ ਟਰਾਂਸਫਾਰਮਰ ਕਿਤੇ ਹੈ। ਉਹ ਟਰਾਂਸਫਾਰਮਰ ਰਿਹਾ ਹਜੇ, ਉਹ ਟਰਾਂਸਫਾਰਮਰ ਹੈ, ਮੋਟਰ ਉਹ ਰਹੀ। ਹੁਣ ਚੈੱਕ ਕਰਕੇ ਆਵਾਂਗੇ। ਕਈ ਵਾਰ ਐਮਸੀਬੀ ਟ੍ਰਿਪ ਹੋ ਜਾਂਦੀ ਹੈ, ਲਾਈਟ ਘੱਟ ਵੱਧ ਆ ਜੇ ਜਾਂ ਜਦੋਂ ਤਰੇਲ ਜ਼ਿਆਦਾ ਆਈ ਹੁੰਦੀ ਹੈ, ਕੋਈ ਦਰਖਤ ਅੱਗੇ ਨਾਲ ਲੱਗਦਾ ਹੋਵੇ ਤਾਂ ਚੈੱਕ ਕਰਦੇ ਆ ਜਾ ਕੇ। ਆ ਗਈ ਜੀ ਲਾਈਟ। ਉਹੀ ਗੱਲ ਹੋ ਗਈ ਜਿਹੜੀ ਆਪਾਂ ਗੱਲ ਕਰਦੇ ਸੀ ਵੀ ਕਈ ਵਾਰ ਧੁੰਦ ਆਉਣ ਕਾਰਨ ਤੇ ਐਮਸੀਬੀ ਟ੍ਰਿਪ ਹੋ ਜਾਂਦੀ ਹੈ। ਉਹ ਸੁੱਚ ਕੱਟ ਹੋ ਗਈ ਤੇ ਆਪਾਂ ਉਹਨੂੰ ਕੋ ਦੁਬਾਰਾ ਲਾਇਆ ਤਾਂ ਮੋਟਰ ਚੱਲ ਪਈ, ਸ਼ੁਕਰ ਹੈ ਮਾਲਕ ਦਾ। ਇੱਧਰ ਚੋਬਰ ਵੱਢੀ ਜਾਂਦਾ ਪੱਠੇ, ਸਾਰਿਆਂ ਤੋਂ ਜ਼ਰੂਰੀ ਕੰਮ। ਇਹ ਵੀ ਬੜਾ ਜ਼ਰੂਰੀ ਹੈ ਕਿਉਂਕਿ ਠੰਡ 'ਚ ਜਿੰਨੀ ਚਾਹ ਦੀ ਜ਼ਰੂਰਤ ਹੈ, ਫਿਰ ਦੁੱਧ ਚਾਹੀਦਾ ਹੈ ਤੇ ਫਿਰ ਡੰਗਰਾਂ ਨੂੰ ਪੱਠੇ ਚਾਹੀਦੇ ਹੈ।